ਆ ਦੇਖੋ ਇੱਕ ਤਰੀਕ ਨੂੰ ਦੇਸ਼ ਦਾ ਕੇਂਦਰੀ ਬਜਟ ਪੇਸ਼ ਹੋਣਾਗਾ ਅਸੀਂ ਜਦੋਂ ਪ੍ਰੀ ਬਜਟ ਮੀਟਿੰਗ ਜੈਸਲਮੇਰ ਚ ਹੋਈ ਸੀ ਮੈਂ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਰਬਲਾ ਸੀਤ ਰਾਮ ਦੇ ਸਾਹਮਣੇ ਪੰਜਾਬ ਦੀਆਂ ਬਹੁਤ ਸਾਰੀਆਂ ਮੰਗਾਂ ਰੱਖ ਕੇ ਆਇਆ ਸੀਗਾ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਔਰ 500 ਕਿਲੋਮੀਟਰ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਹੈ ਸਾਡੇ ਉਹਨਾਂ ਪੰਜ ਜ਼ਿਲ੍ਹਕਾ ਨੂੰ ਘੱਟੋ ਘੱਟ ਟੈਕਸ ਫਰੀ ਜ਼ੋਨ ਐਲਾਨਾ ਜਾਵੇ ਜਿਹਦੇ ਵਿੱਚ ਗੁਰਦਾਸਪੁਰ ਪਠਾਨਕੋਟ ਫਿਰੋਜ਼ਪੁਰ ਫਾਜ਼ਿਲਕਾ ਤਰਨਤਾਰ ਇਹ ਡਿਸਟ੍ਰਿਕਟ ਆਉਂਦੇ ਨੇ ਇਹਨਾਂ ਜਿਲਾਂ ਨੂੰ ਜਿਹੜਾ ਟੈਕਸ ਫਰੀ ਜ਼ੋਨ ਐਲਾਨ ਕੇ ਉੱਥੇ ਨਵੀਂ ਇੰਡਸਟਰੀ ਲਾਈ ਜਾਵੇ ਤਾਂ ਕਿ ਪੰਜਾਬ ਦਾ ਨੌਜਵਾਨ ਉੱਥੇ ਆਪਣੀ ਜਿਹੜੀ ਆ ਰੋਜ਼ਗਾਰ ਨੂੰ ਮਿਲ ਸਕੇ ਔਰ ਸਾਡੇ ਜਿਹੜੇ ਡਿਸਟ੍ਰਿਕਟ ਨੇਗੇ ਹੋਰ ਤਕੜੇ ਹੋ ਸਕਣ ਮੈਂ ਮੰਗ ਕਰਕੇ ਆ ਸੀ ਇਹਦੇ ਨਾਲ ਹੀ ਜਿਹੜੀ ਡਿਸਟ੍ਰਿਕਟ ਜਿਹੜੇ ਬਾਰਡਰ ਡਿਸ ਵੈਸਿਕ ਜਿਹੜਾ ਪੁਲਿਸ ਦਾ ਇਨਫਰਾਸਟ੍ਰਕਚਰ ਆ ਉਹਨੂੰ ਵਧਾਉਣ ਦੇ ਲਈ ਨਵੇਂ ਪੁਲਿਸ ਸਟੇਸ਼ਨ ਬਣਾਉਣ ਦੇ ਲਈ ਨਵੇਂ ਜਿਹੜੀ ਆ ਇਕੁਪਮੈਂਟ ਲੈ ਕੇ ਆਉਣ ਲਈ 1000 ਕਰੋੜ ਦੀ ਮੰਗ ਕੀਤੀ ਆ ਤੇ ਉਸ ਤੋਂ ਬਿਨਾ ਦੋ ਟ੍ਰੇਨਾਂ ਬੰਦੇ ਬਾਅਦ ਟ੍ਰੇਨਾਂ ਜਿਹੜੀਆਂ ਨੇ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਬਠਿੰਡਾ ਤੋਂ ਲੈ ਕੇ ਦਿੱਲੀ ਤੱਕ ਚਲਾਉਣ ਦੀ ਮੰਗ ਕੀਤੀ ਆ ਔਰ ਨਵਾਂ ਰੇਲਵੇ ਟਰੈਕ ਖਾਸ ਕਰਕੇ ਰਾਜਪੁਰਾ ਤੋਂ ਚੰਡੀਗੜ੍ਹ ਨਾਲ ਕਿਉਂਕਿ ਬਹੁਤ ਚਿਰੋਂ ਕੋਈ ਮੰਗਾ ਔਰ ਪੂਰਾ ਮਾਲਵਾ ਜਿਹੜਾ ਉਹ ਰੇਲਵੇ ਕਨੈਕਟੀਵਿਟੀ ਰਾਹੀਂ ਚੰਡੀਗੜ੍ਹ ਟੁੱਟਿਆ ਹੋਇਆ ਹੈਗਾ ਉਹਨੂੰ ਬਹਾਲ ਕਰਨ ਦੀ ਮੰਗ ਕੀਤੀ ਹੈ ਕਿ ਤੁਰੰਤ ਨਵਾਂ ਟਰੈ ਕਿਉਂਕਿ ਖੇਤੀਬਾੜੀ ਸੁਭਾਗਾ ਪੰਜਾਬ ਦੇ ਕਿਸਾਨ ਨੂੰ ਆਪਾਂ ਕਿਵੇਂ ਜਿਹੜਾ ਪਰਾਲੀ ਵਾਲੀ ਸਮੱਸਿਆ ਤੋਂ ਬਾਹਰ ਕੱਢਣਾਗਾ ਕਿਸ ਤਰ੍ਹਾਂ ਉਹਨੂੰ ਜਿਹੜਾ ਆਪਾਂ ਨੇ ਬਚਾਉਣਾਗਾ ਉਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਕਰਕੇ ਆਂਗੇ ਇਸ ਤੋਂ ਬਨਾ ਕਿਸ ਤਰ੍ਹਾਂ ਪੰਜਾਬ ਦੇ ਜਿਹੜਾ ਕਿਸਾਨਾਂ ਨੂੰ ਖੇਤੀਬਾੜੀ ਵੀ ਪਿੰਡਤਾ ਵੱਲ ਲੈ ਕੇ ਜਾਣਾਗਾ ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣਾਗਾ ਉਹ ਵੀ ਅਸੀਂ ਪਲਾਨ ਜਿਹੜਾ ਸਬਮਿਟ ਕੀਤਾ ਕਿ ਮੈਂ ਨੰਬਰ ਰੂਪ ਦੇ ਵਿੱਚ ਸਮਝ ਸਮਝਦਾਗਾ ਕੇਂਦਰ ਸਰਕਾਰ ਸਾਡੀ ਗੱਲ ਮੰਨੂਗੀ ਕਿਉਂਕਿ ਪਹਿਲਾਂ ਤਾਂ ਪੁਰਾਣੇ ਸਮੇਂ ਜਿੰਨੇ ਬਜਟ ਪੇਸ਼ ਹੋਏ ਨੇ ਕਿ ਅੱਜ ਤੱਕ ਪੰਜਾਬ ਦਾ ਬਿਤਕਰਾ ਹੁੰਦਾ ਆਇਆਗਾ ਪਰ ਮੈਂ ਸਮਝਦਾ ਦੁਨੀਆ ਜਿਹੜੀ ਆ ਵਾਸਤੇ ਕਾਇਮ ਆਗੀ ਸੋ ਇਸ ਵਾਰ ਪੋਜ਼ਿਟਿਵ ਹੋਊਗਾ ਇਸ ਵਾਰ ਲੱਗਦਾਗਾ ਕਿ ਕੇਂਦਰ ਦੇ ਬਜਟ ਦੇ ਅੰਦਰ ਪੰਜਾਬ ਨੂੰ ਸਥਾਨ ਮਿਲੂਗਾ ਪੰਜਾਬ ਦਾ ਇਨਸਾਫ ਹੋਊਗਾ